ਲਓ ਜੀ, ਸੋਨਾ ਖਰੀਦਣ ਵਾਲਿਆਂ ਲਈ ਖੁਸ਼ਖਬਰੀ ਆ, ਸੋਨਾ ਹੋਣ ਲੱਗਾ ਜੇ ਸਸਤਾ। ਸੈਂਤੀ ਹਜ਼ਾਰ ਦਾ ਸੋਨਾ ਹੁਣ ਦਸ ਗ੍ਰਾਮ ਤੁਹਾਨੂੰ ਮਿਲੂਗਾ। ਨਾਰਮਲ ਜਿਹੜਾ ਸੋਨਾ ਵਾ, ਉਹਦਾ ਰੇਟ ਇੱਕ ਲੱਖ ਪੰਜੀ ਹਜ਼ਾਰ ਤੋਂ ਵੀ ਉੱਤੇ ਚੱਲ ਗਿਆ। ਇਹ ਜਿਹੜਾ ਸੋਨਾ ਵਾ, ਤੁਹਾਨੂੰ ਸੈਂਤੀ ਤੋਂ ਲੈ ਕੇ ਅਠੱਤੀ ਹਜ਼ਾਰ ਦਾ ਦਸ ਗ੍ਰਾਮ ਮਿਲ ਜੂਗਾ। ਇਹ ਪਹਿਲੀ ਵਾਰ ਹੋਇਆ ਕਿ ਇੰਡੀਆ ਦੇ ਵਿੱਚ ਨੌਂ ਕੈਰਟ ਸੋਨਾ ਆਇਆ ਵਾ। ਇਸ ਤੋਂ ਪਹਿਲਾਂ ਇੰਡੀਆ ਦੇ ਵਿੱਚ ਬਾਈ ਕੈਰਟ, ਚੌਵੀ ਕੈਰਟ, ਅਠਾਰਾਂ ਕੈਰਟ, ਚੌਦਾਂ ਕੈਰਟ ਵੀ ਸੋਨਾ ਇੰਡੀਆ ਦੇ ਵਿੱਚ ਹੁੰਦਾ ਸੀ, ਪਰ ਹੁਣ ਨੌਂ ਕੈਰਟ ਸੋਨਾ ਵੀ ਇੰਡੀਆ ਵਿੱਚ ਲਾਂਚ ਕਰ ਦਿੱਤਾ ਗਿਆ ਵਾ। ਇਹ ਨੌਂ ਕੈਰਟ ਸੋਨਾ ਦੂਜੇ ਸੋਨੇ ਵਾਂਗੂ ਹਾਲਮਾਰਕ ਦੇ ਨਾਲ ਆਇਆ ਕਰੂਗਾ। ਹੁਣ ਇਹਨੂੰ ਵੀ ਅਫੀਸ਼ੀਅਲ ਤਰੀਕੇ ਨਾਲ ਅਪਰੂਵ ਹੋ ਗਿਆ ਇਹ ਨੌਂ ਕੈਰਟ ਸੋਨਾ। ਪਰ ਇਹ ਜਿਹੜਾ ਨੌਂ ਕੈਰਟ ਸੋਨਾ ਵਾ, ਇਹ ਸਸਤਾ ਇਸ ਕਰਕੇ ਆ ਕਿਉਂਕਿ ਇਹ ਦੂਜੇ ਸੋਨੇ ਨਾਲੋਂ ਕਾਫੀ ਹਲਕਾ ਹੁੰਦਾ ਵਾ ਤੇ ਇਹਦੇ ਵਿੱਚ ਸਿਰਫ ਸੈਂਤੀ ਪਰਸੈਂਟ ਹੀ ਸੋਨਾ ਹੁੰਦਾ ਵਾ ਨੌਂ ਕੈਰਟ ਦੇ ਵਿੱਚ, ਜਦ ਕਿ ਬਾਈ ਕੈਰਟ ਦੇ ਵਿੱਚ ਇਕਾਨਵੇਂ ਪਰਸੈਂਟ ਤੱਕ ਸੋਨਾ ਹੁੰਦਾ ਵਾ। ਤੇ ਇਹਦੇ ਵਿੱਚ ਬਾਕੀ ਜ਼ਿਆਦਾਤਰ ਸਿਲਵਰ, ਜ਼ਿੰਕ ਤੇ ਬਾਕੀ ਹੋਰ ਸਾਰੀਆਂ ਚੀਜ਼ਾਂ ਯੂਜ਼ ਕੀਤੀਆਂ ਜਾਂਦੀਆਂ ਵਾ। ਕੁਝ ਲੋਕ ਇਹ ਵੀ ਕਹਿੰਦੇ ਆ ਕਿ ਅੱਠ ਦਸ ਸਾਲ ਵਰਤਣ ਤੋਂ ਬਾਅਦ ਇਸ ਜਿਹੜਾ ਸੋਨਾ ਵਾ ਹਰਾ ਹੋਣ ਲੱਗ ਜਾਂਦਾ ਵਾ ਜਾਂ ਥੋੜ੍ਹਾ ਥੋੜ੍ਹਾ ਖਰਾਬ ਹੋਣ ਲੱਗ ਜਾਂਦਾ, ਇਹਦਾ ਕਲਰ ਖਰਾਬ ਹੋਣ ਲੱਗ ਜਾਂਦਾ ਵਾ। ਤੇ ਜੇ ਤੁਹਾਨੂੰ ਸੋਨਾ ਚਾਹੀਦਾ ਵਾ, ਸਸਤਾ ਚਾਹੀਦਾ ਵਾ, ਤੇ ਤੁਸੀਂ ਨੌਂ ਕੈਰਟ ਵੱਲ ਜਾ ਸਕਦੇ ਜੇ। ਪਹਿਲਾਂ ਇੱਕ ਵਾਰੀ ਚੰਗੀ ਤਰ੍ਹਾਂ ਪਤਾ ਕਰ ਲਿਓ ਕਿ ਇਹ ਕਿੰਨੇ ਕੁ ਸਾਲ ਚੱਲਦਾ ਵਾ ਜਾਂ ਇਹ ਕਿੰਨਾ ਕੁ ਟਿਕਦਾ ਵਾ ਜਾਂ ਇਹਦੀ ਉਸ ਤੋਂ ਬਾਅਦ ਵੈਲਿਊ ਕਿੰਨੀ ਕੁ ਆ ਜਦੋਂ ਆਪਾਂ ਇਹਨੂੰ ਵੇਚਦੇ ਹਾਂ।